ਮੈਂ ਗੁਰਪਿਆਰ ਸਿੰਘ ਭੱਟੀ ਪਿਛਲੇ ਬਾਈ ਦਿਨਾਂ ਦਾ ਦਫ਼ਤਰ ਸਿਵਲ ਸਰਜਨ ਬਰਨਾਲਾ ਦੇ ਮੂਹਰੇ ਲੱਕੜਾਂ ਦੀ ਚਿਤਾ ਬਣਾ ਕੇ ਬੈਠਾਂਗਾ ਤੇ ਪ੍ਰਸ਼ਾਸਨ ਨੇ ਤੇਈ ਚੌਵੀ ਨੂੰ ਅ, ਮੇਰੇ ਬਕਾਇਆਂ ਦੀ ਪੜਤਾਲ ਕਰੀ ਸੀਗੀ ਤੇ ਉਸ ਸੰਬੰਧ ਦੇ ਵਿੱਚ ਮੈਨੂੰ ਕੋਈ ਅਜੇ ਤੱਕ ਜਾਣਕਾਰੀ ਨਹੀਂ ਦਿੱਤੀ। ਤੇ ਦੂਸਰੇ ਪਾਸੇ ਜੋ ਡੀਸੀ ਬਰਨਾਲਾ ਜੀ ਨੇ ਅ, ਹਦਾਇਤ ਕੀਤੀ ਸੀ ਪੜਤਾਲ ਕਰਨ ਵਾਸਤੇ ਮੈਨੂੰ ਨੌਕਰੀ ਤੇ ਬਹਾਲ ਕਰਨ ਸੰਬੰਧੀ, ਉਸ ਸੰਬੰਧੀ ਵੀ ਇਹਨਾਂ ਨੇ ਕੋਈ ਕਾਰਗੁਜ਼ਾਰੀ ਅਜੇ ਤੱਕ ਨਹੀਂ ਕੀਤੀ। ਤੇ ਅੱਜ ਜਦੋਂ ਮੈਂ ਪੜਤਾਲੀਆ ਕਮੇਟੀ ਤੋਂ ਇਸ ਸੰਬੰਧ ਵਿੱਚ ਕੀਤੀ ਕਾਰਗੁਜ਼ਾਰੀ ਦੀ ਰਿਪੋਰਟ ਮੰਗਣ ਗਿਆ ਤਾਂ ਉਹਨਾਂ ਨੇ ਮੈਨੂੰ ਦੇਣ ਤੋਂ ਇਨਕਾਰ ਕੀਤਾ। ਤੇ ਮੈਨੂੰ ਜਾਣਕਾਰ ਸੂਤਰਾਂ ਤੋਂ ਪਤਾ ਚੱਲਿਆ ਹੈ ਕਿ ਪਿਛਲੇ ਬਾਈ ਦਿਨਾਂ ਤੋਂ ਇਹਨਾਂ ਨੇ ਅਜੇ ਤੱਕ ਕੋਈ ਵੀ ਲਿਖਤੀ ਪੱਤਰ ਐਸਐਮਓ ਤਪਿੰਦਰ ਜੋਤ ਨੂੰ, ਜੋ ਬਰਨਾਲੇ ਦੇ ਨੇਗੇ, ਉਹਨਾਂ ਨੂੰ ਕੋਈ ਵੀ ਜਾਰੀ ਨਹੀਂ ਕੀਤਾ। ਤੇ ਮੇਰੀ ਅੱਜ ਸਿਵਲ ਸਰਜਨ ਸਾਹਿਬ ਨੂੰ ਮੈਂ ਫਿਰ ਮੰਗ ਪੱਤਰ ਦਿੱਤਾ ਹੈ ਕਿ ਜੇ ਅੱਜ ਸ਼ਾਮ ਤੱਕ ਮੈਨੂੰ ਕੋਈ ਰਿਪੋਰਟ ਨਾ ਮਿਲੀ ਤਾਂ ਮੈਂ ਕੱਲ੍ਹ ਤੋਂ ਭੁੱਖ ਹੜਤਾਲ ਤੇ ਅ, ਸ਼ੁਰੂ ਕਰਾਂਗਾ। ਤੇ ਉਹਨਾਂ ਨੇ ਅੱਜ ਮੈਨੂੰ ਕੋਈ ਵੀ ਭਰੋਸਾ ਪੱਤਰ ਨਹੀਂ ਜਾਰੀ ਕੀਤਾ ਤੇ ਕੱਲ੍ਹ ਤੋਂ ਮੇਰੀ ਜਿਹੜੀ ਹੈ ਇਹ ਸ- ਦਫ਼ਤਰ ਸਿਵਲ ਸਰਜਨ ਦੇ ਦਫ਼ਤਰ ਦੇ ਮੂਹਰੇ ਭੁੱਖ ਹੜਤਾਲ ਸ਼ੁਰੂ ਹੋਵੇਗੀ ਤੇ ਮੈਂ ਕੱਲ੍ਹ ਤੋਂ ਰੋਟੀ ਛੱਡ ਰਿਹਾ। ਅ, ਇਹ ਸਰਕਾਰ ਨੂੰ ਬੇਨਤੀ ਹੈ ਕਿ ਮੈਨੂੰ ਇਨਸਾਫ ਦਿਵਾਇਆ ਜਾਵੇ ਤੇ ਪ੍ਰਸ਼ਾਸਨ ਦੇ ਜੋ ਕਰਪਟ ਅਧਿਕਾਰੀ ਨੇ ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ। ਤੇ ਮੇਰੀ ਦੋਸਤ ਮਿੱਤਰਾਂ ਨੂੰ ਬੇਨਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ ਕਿ ਇੰਨੀ ਢੀਠ ਸਰਕਾਰ ਕਿ ਮੈਨੂੰ ਬਾਈ ਦਿਨਾਂ ਬਾਅਦ ਅ, ਤੇ ਬੀਤਣ ਦੇ ਬਾਅਦ ਵੀ ਅਜੇ ਤੱਕ ਇਹਨਾਂ ਤੋਂ ਇੱਕ ਅ, ਚਿੱਠੀ ਤੱਕ ਨਹੀਂ ਜਾਰੀ ਕੀਤੀ ਗਈ ਤੇ ਇਸ ਨੂੰ ਇਨਸਾਫ ਦਿਵਾਇਆ ਜਾਵੇ ਜੀ। ਧੰਨਵਾਦ।